ਮੈਦੇਵਾਸ ਪਿੰਡ ਹੈ ਜੀ, ਰੇਸ਼ਮ ਸਿੰਘ ਨਾਂ ਹੈ ਜੀ।
ਕੀ ਨਾਂ ਜੀ? ਤੇ ਕਿਉਂ ਧਰਨਾ ਕਿਉਂ ਲਾਇਆ ਜੀ?
ਧਰਨਾ ਅਸੀਂ ਤਾਂ ਲਾਇਆ ਜੀ, ਸਾਡੇ ਕਾਗਜ਼ ਨਹੀਂ ਫੜ ਰਹੇ।
ਵਜ੍ਹਾ?
ਸਾਨੂੰ ਤਾਂ ਵਜ੍ਹਾ ਕਾਰਨ ਕਿ ਤੁਹਾਡੇ ਕੋਲ ਕਬਜ਼ਾ ਜੀ ਪੰਚਾਇਤੀ ਜ਼ਮੀਨ ਦਾ, ਗੁਰੂ ਘਰ ਦਾ। ਆ ਸਾਡੇ ਕੋਲ ਤਹਿਸੀਲਦਾਰ ਸਾਹਿਬ ਦੇ ਆ ਲਿਖਤੀ ਦਿੱਤੀ ਹੋਈ ਹੈ, ਸਾਡੇ ਕੋਲ ਇੱਕ ਵੀ ਮਰਲਾ ਜ਼ਮੀਨ ਨਹੀਂ ਹੈਗੀ ਜੀ। ਤਹਿਸੀਲਦਾਰ ਸਾਹਿਬ ਦੀ ਇਹ ਲਿਖਤੀ ਮੰਨ ਨਹੀਂ ਰਹੇ ਹੈਗੇ। ਤਹਿਸੀਲਦਾਰ ਤੋਂ ਵੱਡੇ ਹੋ ਗਏ ਜੀ ਸੈਕਟਰੀ। ਸੈਕਟਰੀ ਸਾਨੂੰ ਚੁੱਲ੍ਹਾ ਟੈਕਸ ਨਹੀਂ ਕੱਟ ਕੇ ਦੇ ਰਿਹਾ, ਵੀਡੀਓ ਸਾਨੂੰ ਐਨਓਸੀ ਨਹੀਂ ਜਾਰੀ ਕਰ ਰਿਹਾ, ਸਰੇਆਮ ਧੱਕਾ ਕਰ ਰਹੇ ਨੇ ਸਾਡੇ ਨਾਲ।
ਕਿਉਂ, ਕੀ ਕਹਿੰਦੇ ਕੀ ਨੇ ਉਹ?
ਕਹਿੰਦੇ ਕੁਛ ਨਹੀਂ ਕਹਿੰਦੇ ਜੀ, ਟਾਈਮ ਟਪਾ ਰਹੇ ਨੇ ਵੀ ਟਾਈਮ ਟੱਪ ਜੂ ਕਾਗਜ਼ ਭਰਨ ਦਾ, ਚੁੱਪ ਕਰਕੇ ਆਪਣੇ ਘਰ ਨੂੰ ਮੁੜ ਜਾਣਗੇ।
ਇਲਜ਼ਾਮ ਕੀ ਲਾਇਆ?
ਪੰਜਾਬ ਕਹਿੰਦੇ ਵੀ ਇਹਨਾਂ ਕੋਲ ਪੰਚਾਇਤੀ ਜ਼ਮੀਨ ਦੱਬੀ ਹੋਈ ਹੈ।
ਆਹ ਦੇਖੋ ਜੀ, ਸਾਡੇ ਕੋਲ ਵੀਡੀਓ ਸਾਹਿਬ ਦਾ ਸਬੂਤ ਵੀ ਪਿਆ ਜੀ। ਆਹ ਦੇਖੋ ਜੀ, ਫਾਰਮ।
ਫਾਰਮ ਭਗਾ ਭਗਾ ਮਾਰਦੇ ਨੇ ਕਹਿੰਦੇ।
ਸਾਡੇ ਭਗਾ ਭਗਾ ਮਾਰ ਮਾਰਦੇ ਨੇ ਜੀ। ਕਹਿੰਦੇ ਤੁਸੀਂ ਤਾਂ ਕਹਿੰਦੇ ਵੀ ਤੁਸੀਂ ਤਾਂ ਕਹਿੰਦੇ ਅਕਾਲੀ ਦਲ ਦੇ ਬੰਦੇ ਹੋ, ਅਕਾਲੀ ਦਲ ਵਾਲੇ ਬੰਦੇ ਨਹੀਂ ਹੈਗੇ ਜੀ।
ਵੀਡੀਓ ਦਫ਼ਤਰ ਮੁਰਦਾਬਾਦ।
ਡੀਓ ਦਫ਼ਤਰ ਨੂੰ ਲਾਇਆ ਜੀ, ਸਾਨੂੰ ਐਨਓਸੀ ਨਹੀਂ ਕੱਟ ਕੇ ਦੇ ਰਹੇ।
ਕਿਹਨੇ ਨਹੀਂ ਕੱਟ ਕੇ ਦਿੱਤੀ ਜੀ?
ਵੀਡੀਓ ਨਹੀਂ ਦਿੱਤੀ ਜੀ ਉਧਰ।
ਆਪਣਾ ਕਿਹੜਾ ਪਿੰਡ ਹੈ ਜੀ?
ਮੈਦੇਵਾਸ ਆ ਜੀ।
ਮੈਦੇਵਾਸ। ਵੀ ਚੋਣ ਨਹੀਂ ਲੜਨ ਦਿੱਤੀ ਜਾ ਰਹੀ?
ਹਾਂਜੀ, ਚੋਣ ਨਹੀਂ ਲੜਨ ਦਿੱਤੀ ਜਾ ਰਹੀ।
ਇਹ ਵੀ ਉਹਨੇ ਕਾਗਜ਼ ਭਰਨੇ ਨੇ ਜੀ?
ਹਾਂਜੀ।
ਕਾਹਦੇ ਜੀ?
ਆ ਪਤਾ ਜੀ, ਮੈਂਬਰੀ ਦੇ ਭਰੇ ਨੇ, ਨਾਲ ਦੇ ਸਰਪੰਚੀ ਦੇ ਭਰੇ।
ਤੁਹਾਨੂੰ ਵੀ ਐਨਓਸੀ ਨਹੀਂ ਦਿੱਤੀ ਜੀ?
ਨਹੀਂ, ਸਾਨੂੰ ਤਾਂ ਦੇਤੀ, ਸਰਪੰਚ ਨੂੰ ਨਹੀਂ ਮਿਲ ਰਹੀ।
ਅੱਛਾ, ਸਰਪੰਚ ਨੂੰ ਨਹੀਂ ਮਿਲੀ।
ਹਾਂਜੀ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਆਪਦੀ ਐਨਓਸੀ ਕਰਕੇ ਜੀ ਵੋਟਾਂ ਲੜਨਾ ਚਾਹੁੰਦੇ ਹਾਂ ਨਾਲ ਅਗਲੇ ਦੇ ਬਰਾਬਰ।
ਮੇਰਾ ਨਾਮ ਨਿੱਕਾ ਸਿੰਘ ਜੀ।
ਨਿੱਕਾ ਸਿੰਘ ਜੀ, ਕੀ ਇਹ ਕਾਰਨ ਆ ਤੁਸੀਂ ਧਰਨਾ ਲਾਇਆ ਜੀ?
ਧਰਨਾ ਤਾਂ ਜੀ ਸਾਡੇ ਬਲਵਿੰਦਰ ਸਿੰਘ ਨੇ ਜੀ ਚੋਣ ਲੜੀ ਹੈਗੀ ਸਤਨਾਮ ਸਿੰਘ ਦੇ ਵਿਰੁੱਧ, ਦੋਨਾਂ ਦੇ ਬਰੋਬਰ।
ਚੋਣ ਲੜਨੀ ਹੈ।
ਹਾਂਜੀ, ਸਤਨਾਮ ਸਿੰਘ ਨੇ ਜੀ ਬਲਵਿੰਦਰ ਸਿੰਘ ਤੇ ਨਜਾਇਜ਼ ਝੂਠਾ ਪਰਚਾ ਪਵਾਇਆ ਜੀ।
ਪਹਿਲਾਂ ਵੀ ਲੜੀ ਹੈ ਜੀ। ਆਹ ਸਾਡੇ ਕੋਲ ਤਹਿਸੀਲਦਾਰ ਸਾਹਿਬ ਦਾ ਆਰਡਰ ਨੇ।
ਸਤਨਾਮ ਸਿੰਘ ਨੇ ਜੀ ਪਰਚਾ ਪਾਇਆ, ਡੀਡੀਪੀ ਦੇ ਪਾਇਆ ਗਾ ਜੀ ਹਾਈ ਕੋਰਟ ਵੱਲੋਂ 21 ਕਨਾਲਾਂ 14 ਮਰਲਿਆਂ ਦਾ ਵੀ ਇਹਦੇ ਕੋਲੇ ਆਪਣੇ ਬਲਵਿੰਦਰ ਸਿੰਘ ਕੋਲੇ ਕਬਜ਼ਾ ਗਾ।
ਆਹ ਸਾਨੂੰ ਤਹਿਸੀਲਦਾਰ ਸਾਹਿਬ ਦਾ ਆਰਡਰ ਨੇ। ਆਹ ਦੇਖੋ ਜੀ,
ਸਾਡੇ ਕੋਲੇ ਕੋਈ ਕਬਜ਼ਾ ਨਹੀਂ। ਸਾਡੇ ਪਿੰਡ ਤੋਂ ਪੁੱਛਿਆ ਜਾਵੇ, ਆ ਮੈਂ ਬੀਬੀਆਂ ਭੈਣਾਂ ਸਾਰੇ ਵੀਰ ਬੈਠੇ ਨੇਗੇ, 1 ਇੰਚ ਦਾ ਵੀ ਸਾਡੇ ਕੋਲੇ ਕਬਜ਼ਾ ਹੋਵੇ ਬਲਵਿੰਦਰ ਸਿੰਘ ਕੋਲੇ, ਅਸੀਂ ਚੋਣ ਨਹੀਂ ਲੜਾਂਗੇ।
ਆਹ ਤਹਿਸੀਲਦਾਰ ਨੇ ਆਹ ਜਾਰੀ ਕੀਤਾ ਸਾਨੂੰ ਤਹਿਸੀਲਦਾਰ ਨੇ, ਤੁਹਾਡੇ ਕੋਲ ਕੋਈ ਕਬਜ਼ਾ ਨਹੀਂ ਹੈਗਾ, ਜਾ ਕੇ ਪਿੰਡ ਦੇਖ ਕੇ ਆਓ।
ਹਾਂਜੀ, ਸਾਬਤ ਕਰੇ ਜੀ, ਪਿੰਡ ਚੋਂ ਪੁੱਛੋ ਜੀ, ਸਾਡੇ ਕੋਲੇ ਇੱਕ ਕਨਾਲ ਦਾ ਵੀ ਕਬਜ਼ਾ ਨਹੀਂ ਹੈਗਾ। ਇਹ ਝੂਠਾ ਪਰਚਾ, ਪਿੰਡ ਮੈਦੇਵਾਸ ਆ ਜੀ।
ਕਿਹੜਾ ਪਿੰਡ ਹੈ ਜੀ? ਤੇ ਪਹਿਲਾਂ ਵੀ ਚੋਣ ਲੜੇ ਨੇ ਇਹ ਜੀ?
ਹਾਂਜੀ, ਅੱਜ ਤੋਂ 5 ਸਾਲ ਪਹਿਲਾਂ ਚੋਣ ਲੜੇ ਨੇ ਬਲਵਿੰਦਰ ਸਿੰਘ ਤੇ ਸਤਨਾਮ ਸਿੰਘ।
ਉਦੋਂ ਕੋਈ ਮਸਲਾ ਨਹੀਂ ਸੀ ਇਸ
ਨਹੀਂ ਜੀ, ਉਦੋਂ ਸਤਨਾਮ ਸਿੰਘ ਜਿੱਤ ਗਿਆ ਤੇ ਉਦੋਂ ਬਾਅਦ ਕਹਿੰਦੇ ਵੀ ਚਲੋ ਬਲਵਿੰਦਰ ਸਿੰਘ ਇਸ ਵਾਰ ਫੇਰ ਤਿਆਰ ਹੋ ਗਿਆ, ਕਹਿੰਦਾ ਵੀ ਆਪਾਂ ਨੇ ਚੋਣ ਲੜਾਂਗੇ। ਇਹਨਾਂ ਨੇ ਜੀ ਸਤਨਾਮ ਸਿੰਘ ਨੇ ਝੂਠਾ ਪਰਚਾ ਪਾਤਾ ਵੀ ਇਹ ਮੇਰੇ ਤੇ ਵੀ ਜਿਹੜੇ ਤੇ ਪਰਚਾ ਆਉਂਦਾ ਨਾ ਜੀ ਵੀ ਚੋਣ ਨਹੀਂ ਲੜ ਸਕਦਾ, ਇਹ ਝੂਠਾ ਪਰਚਾ ਜੀ। ਜੇ ਝੂਠਾ ਨਹੀਂ ਹੈਗਾ ਜੀ, ਆ ਸਾਰੇ ਪਿੰਡ ਤੋਂ ਪੁੱਛ ਲਓ, ਝੂਠਾ ਸਾਬਤ ਕਰ ਦਿਓ, ਅਸੀਂ ਚੋਣ ਨਹੀਂ ਲੜਾਂਗੇ।
ਸਾਡੇ ਕੋਲ ਨੌ ਜਿੰਨੀ ਜ਼ਮੀਨ ਵੀ ਨਹੀਂ।
ਹਾਈ ਕੋਰਟ ਵੱਲੋਂ ਜੀ 21 ਕਨਾਲਾਂ 11 ਮਰਲਿਆਂ ਦਾ ਕਬਜ਼ਾ ਦਿੱਤਾ ਜਾਵੇ ਬਲਵਿੰਦਰ ਸਿੰਘ ਨੂੰ, ਅਸੀਂ ਤਾਂ ਚੋਣ ਨਹੀਂ ਲੜਾਂਗੇ।
ਚੋਣ ਨਹੀਂ ਲੜਦੇ।
ਆ ਬਾਈ ਜੀ ਨਾਲ ਗੱਲ ਕਰੋ ਜੀ,
ਜਦੋਂ ਇਹ ਹਾਈ ਕੋਰਟ ਦਾ ਫੈਸਲਾ ਫਿਰ ਦਿੱਤਾ ਜਾਵੇ, ਸਾਨੂੰ ਕਬਜ਼ਾ ਦਿੱਤਾ ਜਾਵੇ ਬਲਵਿੰਦਰ ਸਿੰਘ ਨੂੰ, 21 ਕਨਾਲਾਂ 11 ਮਰਲੇ ਸਾਨੂੰ ਥਾਂ ਸਮਾਇਆ ਜਾਵੇ ਜਗ੍ਹਾ, ਅਸੀਂ ਚੋਣ ਨਹੀਂ ਲੜਾਂਗੇ, ਵਾਪਸ ਹੋ ਜਾਵਾਂਗੇ।
ਮੀਡੀਆ ਨੂੰ ਬੇਨਤੀ ਹੈ ਬਾਈ ਜੀ।
ਤੇ ਹੁਣ ਮੰਗ ਆਪਣਾ
ਗੱਲ ਇਹ ਹੈ ਵੀਰ ਜੀ, ਗੱਲ ਇਹ ਹੈ, ਤੁਹਾਨੂੰ ਮੈਂ ਦੱਸਦਾ ਗੱਲ।
ਧਰਨਾ ਕਦੋਂ ਤੱਕ ਜਾਰੀ ਰਹੂਗਾ?
ਜਿਹੜੇ ਕਿ ਸਾਡੇ ਕਾਗਜ਼
ਜਿੰਨਾ ਚਿਰ ਸਾਡੇ ਕਾਗਜ਼ ਨਹੀਂ ਭਰੇ ਜਾਂਦੇ ਜਾਂ ਦੋਨੇ ਤਰ੍ਹਾਂ ਦੇ ਰੱਦ ਹੋ ਜਾਣ ਜੀ।
ਜਾਂ ਚੋਣ
ਚੋਣ ਜਾਬਤਾ ਹੋ ਜਾਏ ਵੀ ਸਾਡਾ ਪਿੰਡ ਦੀ ਚੋਣ ਨਾ ਹੋਵੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।